ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਬੱਚਿਆਂ ਨੂੰ kidnap ਕਰਨ ਵਾਲੀਆਂ ਜਿਹੜੀਆਂ ਘਟਨਾਵਾਂ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਹੋਈਆਂ। N C R B ਦੀ ਰਿਪੋਰਟ ਮੁਤਾਬਕ ਦੋ ਸੌ ਚੁਰਾਨਵੇਂ ਬੱਚੇ ਰੋਜ਼ kidnap ਹੋ ਜਾਂਦੇ ਆ ਇੰਡੀਆ ਦੇ ਵਿੱਚ। ਆਹ ਪਿਛਲੇ ਕੁਝ ਹੀ ਦਿਨ ਪਹਿਲਾਂ ਇੱਕ ਬੱਚਾ kidnap ਕੀਤਾ ਦੋ ਜਾਣਿਆਂ ਨੇ। ਇਹ ਉਹਦੀ ਜਿਹੜੀ ਨਾਲ ਮਾਤਾ ਤੁਰੀ ਜਾਂਦੀ ਸੀ, ਉਹਦੀਆਂ ਅੱਖਾਂ ਦੇ ਵਿੱਚ ਆਹ ਮਿਰਚਾਂ ਵਾਲਾ ਪਾਊਡਰ ਪਾ ਕੇ। ਹਾਲਾਂਕਿ ਇਹ ਬੱਚਾ ਬਾਅਦ ਚ ਬਰਾਮਦ ਕਰ ਲਿਆ। ਪੰਜਾਬ ਤੇ ਹਰਿਆਣੇ ਦੇ ਵਿੱਚ ਵੀ ਜਿਹੜੇ ਬੱਚੇ kidnap ਕਰਨ ਵਾਲੀਆਂ ਘਟਨਾਵਾਂ ਆ, ਬਹੁਤ ਤੇਜ਼ੀ ਦੇ ਨਾਲ ਵੱਧ ਰਹੀਆਂ ਆ। ਇਹ ਬੱਚੇ kidnap ਕੀਤੇ ਜਾਂਦੇ ਆ ਜ਼ਿਆਦਾਤਰ ਜਿੱਦਾਂ ਫਰੌਤੀ ਲੈਂਦੇ ਆ ਜਾਂ ਜਾਂ ਕੋਈ ਰਿਸ਼ਤੇਦਾਰ ਲੱਗਦਾ ਹੁੰਦਾ ਉਹ ਕਰ ਲੈਂਦਾ ਆ, ਪਰ ਜ਼ਿਆਦਾਤਰ ਬੱਚੇ ਕੀਤੇ ਜਾਂਦੇ ਆ ਜਾਂ ਦੇਹ ਵਪਾਰ ਲਈ ਕੁੜੀਆਂ ਨੂੰ ਭੇਜਤਾ ਜਾਂਦਾ, ਬੱਚਿਆਂ ਦੇ ਕੋਈ ਮਨੁੱਖੀ ਤਸਕਰੀ ਲਈ ਅੰਗ ਵੇਚ ਦਿੱਤੇ ਜਾਂਦੇ ਆ, ਜਾਂ ਕਈ ਬੱਚਿਆਂ ਨੂੰ ਅੱਗੇ ਉੱਦਾਂ ਵੀ ਵੇਚ ਦਿੱਤਾ ਜਾਂਦਾ ਜਿਨ੍ਹਾਂ ਦੇ ਕੋਈ ਔਲਾਦ ਨਹੀਂ ਹੁੰਦੀ ਹੈਗੀ। ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਆ। ਪਰ ਜਿਹੜੇ ਪੰਜਾਬ ਤੇ ਹਰਿਆਣੇ ਵਾਲੇ ਬੱਚੇ ਆ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਇਹ ਜਿਹੜੇ ਗਰੋਹ kidnap ਕਰਦੇ ਆ, ਉਹਨਾਂ ਦੇ ਵਿੱਚ ਜਿਹੜੇ ਇਹ ਨਾਰਥ ਸਾਈਡ ਇੰਡੀਆ ਦੇ ਆ, ਪੰਜਾਬ ਤੇ ਹਰਿਆਣੇ ਦੇ ਬੱਚੇ ਆ, ਉਹਨਾਂ ਦੀ ਜਿਹੜੀ ਮਾਰਕੀਟ ਦੇ ਵਿੱਚ ਜਿਹੜਾ ਪੈਸਾ ਆ ਜਾਂ ਉਹ ਵਾਧੂ ਮਿਲਦਾ, ਕਿਉਂਕਿ ਉਹਨਾਂ ਦਾ ਰੰਗ ਥੋੜਾ ਸਾਫ਼ ਹੁੰਦਾ, ਗੋਰਾ ਹੁੰਦਾ ਆ। ਪੁਲਿਸ ਨੇ ਕੁਝ ਗਰੋਹ ਫੜੇ, ਉਹਨਾਂ ਤੋਂ ਇਹ ਸਾਰੀ ਇਨਫੋਰਮੇਸ਼ਨ ਮਿਲੀ ਆ। ਸੋ ਪੰਜਾਬੀਓ, ਆਪਣੇ ਬੱਚੇ ਬਚਾ ਕੇ ਰੱਖੋ, ਉੱਦਾਂ ਵੀ ਇੱਕ ਇੱਕ ਦੋ ਦੋ ਹੀ ਆ ਸਾਰਿਆਂ ਦੇ।